ਦੇਖ ਸਕਦੇ ਹੋ ਕਿ ਅੱਜ ਘੱਗਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਜੋ ਟੀਚਰ ਡੇ ਮਨਾਇਆ ਜਾ ਰਿਹਾ ਹੈ, ਜਿੱਥੇ ਵਿਸ਼ੇਸ਼ ਤੌਰ ਤੇ MLA ਸਾਹਿਬ ਹਲਕਾ ਸ਼ਤਰਾਣੇ ਦੇ ਅੱਜ ਇੱਥੇ ਪਹੁੰਚੇ ਹੋਏ ਨੇ, ਜੋ ਸਾਰੇ ਪੂਰੇ ਸਮੂਹ ਟੀਚਰ ਸਟਾਫ ਵੱਲੋਂ ਅੱਜ ਤੇ MLA ਸਾਹਿਬ ਵੱਲੋਂ ਪੂਰਾ ਟੀਚਰ ਡੇ ਜੋ ਮਨਾਇਆ ਜਾ ਰਿਹਾ ਹੈ।
ਮੁਬਾਰਕਾਂ ਜੀ, ਹੈਪੀ ਟੀਚਰ ਡੇ। ਬਹੁਤ ਬਹੁਤ ਸਾਰੀਆਂ ਮੁਬਾਰਕਾਂ ਜੀ ਤੁਹਾਨੂੰ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਇਦਾਂ ਹੀ ਬੱਚਿਆਂ ਨੂੰ ਪੜ੍ਹਾਉਂਦੇ ਰਹੋ। ਆਜੋ ਜੀ, ਜਿਹੜੇ ਪਰਲੇ ਸਕੂਲ ਦੇ ਪ੍ਰਿੰਸੀਪਲ ਸਾਹਿਬ ਆਏ, ਪ੍ਰਾਇਮਰੀ ਵਾਲੇ ਆਜੋ ਜੀ ਤੁਸੀਂ। ਆਜੋ। Welcome ਜੀ, welcome.
ਸੋ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ, ਜੋ ਹੁਣੇ ਕੁਝ ਦਿਨ ਪਹਿਲਾਂ ਸਾਡੇ ਇੱਥੇ ਪੋਸਟਿੰਗ ਹੋਈ ਹੈ, ਸਾਡੇ ਬਹੁਤ ਹੀ ਸਤਿਕਾਰਯੋਗ SHO ਸਾਹਿਬ ਥਾਣਾ ਘੱਗਾ ਸਰਦਾਰ ਸ਼ਮਸ਼ੇਰ ਸਿੰਘ ਜੀ ਨੂੰ ਵੀ ਇੱਥੇ ਪਹੁੰਚਣ ਤੇ ਜੀ ਆਇਆਂ ਕਹਿਣਾ ਤੇ ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਵੀ ਕਰਦਾ ਹਾਂ। ਸੋ MLA ਸਾਹਿਬ, ਇਹ ਜੋ ਉਪਲਬਧੀਆਂ ਸਰਕਾਰ ਵੱਲੋਂ ਕਰਾਈਆਂ ਜਾ ਰਹੀਆਂ ਨੇ, ਇਹ ਕਿਸੇ ਦਰਸ਼ਕ ਕੁਰਸੀ ਦੀਆਂ ਮੁਹਤਾਜ ਨਹੀਂ, ਕਿਉਂਕਿ ਪੰਜਾਬ ਸਰਕਾਰ ਆਪਣੇ ਕੀਤੇ ਵਾਅਦਿਆਂ ਮੁਤਾਬਕ ਆਪਣੇ ਹਰ ਵਾਅਦੇ ਨੂੰ ਰਵਾਨਾ ਕਰ ਰਹੇ ਨੇ। ਸੋ ਬਹੁਤ ਵਧੀਆ ਉਪਰਾਲਾ ਹੈ ਸਕੂਲ ਦੇ ਸਟਾਫ ਵੱਲੋਂ ਤੇ ਸਾਡੀ ਸਰਕਾਰ ਵੱਲੋਂ।
ਤਾਂ ਹੀ ਪਰ ਵੇਖਣ ਲੱਗ।